ਅੱਜ ਬਾਰਡਰ ਨਜ਼ਦੀਕ ਲੱਗਦੇ ਪਿੰਡ ਸਕੱਤਰਾ ਤੋਂ ਕਿਸਾਨਾਂ ਦਾ ਜਥਾ ਦਿੱਲੀ ਵੱਲ ਨੂੰ ਰਵਾਨਾ ਹੋਇਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂਆਂ ਨੇ ਕਿਹਾ ਕਿ ਸਮੇਂ-ਸਮੇਂ ਦੀਆਂ ਸਰ ਕੇਂਦਰ ਸਰਕਾਰਾਂ ਵੱਲੋਂ ਪੰਜਾਬ ਦੇ ਕਿਸਾਨੀ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾਂਦਾ ਹੈ। ਪਹਿਲੇ ਕਿਸਾਨ ਅੰਦੋਲਨ ਵੇਲੇ ਮੋਦੀ ਸਰਕਾਰ ਨੇ ਜਿਹੜੀਆਂ ਮੰਗਾਂ ਮੰਨੀਆਂ ਸਨ ਸਰਕਾਰ ਉਹਨਾਂ ਤੋਂ ਮੁੱਕਰ ਗਈ ਹੈ, ਪਰ ਕਿਸਾਨ ਆਪਣੇ ਹੱਕਾਂ ਹੱਕ ਲੈਣੇ ਜਾਣਦੇ ਹਨ। ਆਗੂਆਂ ਨੇ ਕਿਹਾ ਕਿ ਜਿੰਨਾ ਸਮਾਂ ਸਰਕਾਰ ਕਿਸਾਨਾਂ ਦੀਆਂ ਹੱਕੀ ਮੰਗਾਂ ਨਹੀਂ ਮੰਨਦੀ ਉਨਾ ਚਿਰ ਇਹ ਸੰਘਰਸ਼ ਲਗਾਤਾਰ ਚੱਲਦਾ ਰਹੇਗਾ।
ਕੀ ਕਹਿਣਾ ਜੀ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸੰਗਤਾਂ ਕਿਸਾਨ ਆਪਣੇ ਹੱਕਾਂ ਪ੍ਰਤੀ ਮਤਲਬ ਜਾ ਰਹੇ ਨੇ। ਪਿੰਡ ਸਕੱਤਰਾ ਦੇ ਵਿੱਚੋਂ ਅੱਜ ਉੱਥੇ ਧਰਨਾ ਲੱਗਾ, ਉਹਦੇ ਵਿੱਚ ਯੋਗਦਾਨ ਪਾਉਣ ਵਾਸਤੇ ਮਤਲਬ ਜਾ ਰਹੇ ਆ। ਕਿਸਾਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾ ਰਹੀਆਂ, ਪਹਿਲਾਂ ਵੀ ਮੰਨ ਕੇ ਤੇ ਮੁੜ ਕੇ ਮੁੱਕਰ ਗਏ ਨੇ, ਤੇ ਉਹ ਲਿਖਤੀ ਰੂਪ ਦੇ ਵਿੱਚ ਲੈ ਕੇ ਤੇ ਫਿਰ ਉਹ ਧਰਨਾ ਦੇ ਕੇ ਤੇ ਮਤਲਬ ਸਾਰੀ ਸੰਗਤ ਜਾ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।
ਹਾਂਜੀ ਬਾਬਾ ਜੀ, ਅੱਜ ਕਿਹੜੇ ਪਿੰਡ ਤੋਂ ਜਿਹੜੀਆਂ ਸੰਗਤਾਂ ਦਿੱਲੀ ਵੱਲ ਨੂੰ ਜਾ ਰਹੀਆਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਅੱਜ ਕਿਸਾਨ ਯੂਨੀਅਨ ਪੰਜਾਬ ਬਾਰਡਰ ਬੈਲਟ, ਜੋ ਕਿ ਕਿਸਾਨਾਂ ਦਾ ਟੂ ਅੰਦੋਲਨ ਜਿਹੜਾ ਵਾ ਦਿੱਲੀ ਕੂਚ ਕਰ ਰਿਹਾ ਵਾ ਤੇਰਾਂ ਤਰੀਕ ਤੋਂ। ਇਹ ਕਿਉਂ ਕਰ ਰਿਹਾ ਵਾ? ਕਿਉਂਕਿ ਸਰਕਾਰ ਜਿਹੜੀ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨਹੀਂ ਮੰਨ ਰਹੀ, ਜੋ ਵੀ ਕਿਸਾਨਾਂ ਦੀਆਂ ਹੱਕ ਨੇ ਉਹ ਨਹੀਂ ਦੇ ਦੇ ਰਹੀ। ਇਸ ਕਰਕੇ ਸ਼ਾਂਤੀਪੂਰਵਕ ਜਿਹੜਾ ਅੰਦੋਲਨ ਆ ਇਹ ਸਰਕਾਰ ਦੇ ਖਿਲਾਫ, ਕਿਉਂਕਿ ਲੋਕਤੰਤਰ ਰਾਜ ਆ, ਹਰ ਇੱਕ ਨੂੰ ਬਣਦਾ ਵਾ। ਇਸ ਕਰਕੇ ਜਿੰਨੀਆਂ ਵੀ ਕਿਸਾਨ ਯੂਨੀਅਨ ਨੇ ਸਾਰੀਆਂ ਜਿਹੜੀਆਂ ਤੇਰਾਂ ਤਰੀਕ ਤੋਂ ਇਹ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ ਵਾ, ਇਸੇ ਵਿੱਚ ਯੋਗਦਾਨ ਪਾਉਣ ਵਾਸਤੇ ਨਗਰ ਸਕੱਤਰਾ ਸਾਰੇ ਹੀ ਕਿਸਾਨਾਂ ਵੱਲੋਂ ਅੱਜ ਜਿਹੜਾ ਪਹਿਲਾ ਜਥਾ ਵਾ ਇਹ ਦਿੱਲੀ ਵੱਲ ਨੂੰ ਰਵਾਨਾ ਕੀਤਾ ਜਾ ਰਿਹਾ ਵਾ ਕਿ ਅਸੀਂ ਵੀ ਇਸ ਅੰਦੋਲਨ ਦੇ ਵਿੱਚ ਯੋਗਦਾਨ ਪਾ ਕੇ ਆਪਣਾ ਬਣਦਾ ਹਿੱਸਾ ਜਿਹੜਾ ਪਾਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਮੰਗਾਂ ਵਾ ਉਹ ਸਰਕਾਰ ਸਾਨੂੰ ਦੇਵੇ ਤੇ ਜਿਹੜੇ ਇਹਨਾਂ ਅੰਦੋਲਨਾਂ ਦੀ ਨਾ ਲੋੜ ਪਵੇ। ਇਹ ਤਾਂ ਹੀ ਅੰਦੋਲਨਾਂ ਦੀ ਲੋੜ ਪੈ ਰਹੀ ਆ ਕਿਉਂਕਿ ਸਰਕਾਰ ਜਿਹੜੀ ਆ ਸਾਡੇ ਹੱਕ ਨਹੀਂ ਦੇ ਰਹੀ। ਜਿਹੜਾ ਕਿਸਾਨ ਆ ਹਰ ਇੱਕ ਦਾ ਆਪਣੀ ਦਸਾਂ ਨੌਆਂ ਦੀ ਕਿਰਤ ਕਮਾਈ ਕਰਕੇ ਰਾਤ ਨੂੰ ਸੱਪਾਂ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਪਾਣੀ ਲਾਉਂਦਾ ਵਾ, ਖਾਦਾਂ ਪਾਉਂਦਾ ਵਾ, ਦਵਾਈਆਂ ਪਾਉਂਦਾ ਵਾ, ਤੇ ਇਹਦੇ ਵਾਸਤੇ ਕੁਝ ਨਹੀਂ ਗਾ, ਇਹਨੂੰ ਬੋਲਣ ਦਾ ਹੱਕ ਵੀ ਨਹੀਂ ਸਰਕਾਰ ਜਿਹੜੀ ਦੇ ਰਹੀ। ਇਸ ਕਰਕੇ ਇਹ ਜਿਹੜਾ ਅੰਦੋਲਨ ਕਰਨਾ ਪਿਆ ਵਾ ਤੇ ਜਿਹੜੇ ਅੱਜ ਜਿਹੜਾ ਪਹਿਲਾ ਜਥਾ ਜਿਹੜਾ ਅੰਦੋਲਨ ਦੇ ਵਿੱਚ ਹਿੱਸਾ ਪਾਉਣ ਵਾਸਤੇ ਰਵਾਨਾ ਹੋ ਰਿਹਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਪਹਿਲਾਂ ਵੀ ਅੰਦੋਲਨ ਹੋਇਆ ਸੀ, ਉਦੋਂ ਵੀ ਸਰਕਾਰ ਨੇ ਕਿਹਾ ਸੀ ਮੰਗਾਂ ਮੰਨ ਲਾਂਗੇ, ਪਰ ਮੰਨੀਆਂ ਨਹੀਂ ਗਈਆਂ। ਹੁਣ ਵੀ ਕੁਝ ਫਸਲਾਂ ਤੇ ਜਿਹੜੀ ਐਮਐਸਪੀ ਦੇਣ ਦੀ ਗੱਲ ਕੀਤੀ ਜਾ ਰਹੀ ਆ, ਇਸ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪੱਤਰਕਾਰ ਭਾਈਚਾਰੇ ਦਾ ਅਸੀਂ ਧੰਨਵਾਦੀ ਹਾਂ, ਜਿਹੜੇ ਹਰ ਸਾਡੇ ਦੁੱਖ ਦੀ ਘੜੀ ਨਾਲ ਸਾਡੇ ਨਾਲ ਸ਼ਾਮਲ ਹੋ ਕੇ ਜਿਹੜੀ ਸਾਡੀ ਗੱਲ ਆ ਤਾਂ ਤੱਕ ਪਹੁੰਚਾਉਂਦੇ ਆ।
ਰਹੀ ਗੱਲ ਬਾਕੀ ਸਰਕਾਰਾਂ ਦੀ, ਸਰਕਾਰਾਂ ਨੇ ਤੁਹਾਨੂੰ ਪਤਾ ਵੀ ਲੰਮੇ ਸਮੇਂ ਤੋਂ ਜਿਹੜੇ ਆਪਣੇ ਅੰਦੋਲਨ ਚੱਲ ਰਹੇ ਆ, ਪਹਿਲੋਂ ਵੀ ਇਹਨਾਂ ਨੇ ਆਪਾਂ ਨੂੰ ਭਰੋਸੇ 'ਚ ਲੈ ਕੇ ਵੀ ਤੁਹਾਡੀਆਂ ਮੰਗਾਂ ਜਿਹੜੀਆਂ ਅਸੀਂ ਲਿਖਤੀ ਰੂਪ 'ਚ ਦੇਵਾਂਗੇ, ਉਹ ਵੀ ਇਹਨਾਂ ਨੇ ਆਪਾਂ ਨੂੰ ਉੱਥੋਂ ਵਾਪਸ ਘਲਾ ਦਿੱਤਾ ਤੇ ਸਾਨੂੰ ਜਿਹੜੀਆਂ ਮੰਗਾਂ ਜਿਹੜੀਆਂ ਲਿਖਤੀ ਰੂਪ 'ਚ ਨਹੀਂ ਮਿਲੀਆਂ। ਹੁਣ ਫਿਰ ਅੰਦੋਲਨ ਉਹੀ ਚੱਲ ਰਿਹਾ ਵੀ ਜਿਹੜੀਆਂ ਸਾਡੀਆਂ ਪੁਰਾਣੀਆਂ ਮੰਗਾਂ ਸੀ, ਜਾਇਜ਼ ਮੰਗਾਂ ਨੇ, ਉਹਨਾਂ ਦਾ ਫਿਰ ਅਸੀਂ ਆਪਣਾ ਜਿਹੜਾ ਐਮ ਐਸ ਪੀ ਦਾ ਰੇਟ ਹੈ ਪੱਕਾ ਚਾਹੁੰਦੇ ਹਾਂ ਤੇ ਸਾਨੂੰ ਪੱਕਾ ਮਿਲੇ। ਹੋਰ ਕਿਸਾਨ ਜਿਹੜਾ ਆ ਬਹੁਤ ਕਰਜ਼ੇ ਥੱਲੇ ਦੱਬਿਆ ਆ, ਸਰਕਾਰਾਂ ਬਹੁਤ ਸਾਡੇ ਨਾਲ ਧੱਕਾਸ਼ਾਹੀ ਕਰ ਰਹੀਆਂ ਨੇ। ਅੱਗੇ ਤਾਂ ਸੈਂਟਰ ਸਰਕਾਰ ਵੱਲੋਂ ਸੀ, ਹੁਣ ਜੋ ਸਾਡੀ ਹਰਿਆਣਾ ਸਰਕਾਰ ਆ ਉਹ ਵੀ ਬਹੁਤ ਦਖਲਅੰਦਾਜ਼ੀ ਕਰ ਰਹੀ ਆ, ਸਾਡੇ ਕਿਸਾਨ ਭਰਾਵਾਂ 'ਤੇ ਗੋਲੀਆਂ ਚਲਾ ਰਹੇ ਆ, ਬਹੁਤ ਤਸ਼ੱਦਦ ਹੋਏ ਆ, ਦੋ ਤਿੰਨ ਸਿੰਘ ਵਜੋਂ ਸ਼ਹੀਦ ਵੀ ਹੋ ਗਏ ਆ, ਸੱਟਾਂ ਮਤਲਬ ਬਹੁਤ ਲੱਗੀਆਂ ਨੇ। ਬਾਕੀ ਇਹ ਸਰਕਾਰ ਦੀਆਂ ਮਾੜੀਆਂ ਨੀਤੀਆਂ ਨੇ, ਇਹਨਾਂ ਨੂੰ ਚਾਹੀਦਾ ਜੋ ਕਿਸਾਨ ਦਾ ਹੱਕ ਬਣਦਾ ਆ ਉਹ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।